ਸਤਿ ਸ੍ਰੀ ਅਕਾਲ ਬਾਈ ਜੀ, ਕੀ ਹਾਲ ਨੇ? ਅੱਜ ਆਪਾਂ ਵੱਢ ਰਹੇ ਹਾਂ ਬਾਈ ਜੀ 222 ਕਣਕ, ਜਿਹੜੀ ਆਪਣੀ ਪੰਜਾਬ ਦੇ 5 ਨੰਬਰ ਦੀ ਕਰੀ ਹੋਈ ਆ। ਦੱਸਦੇ ਹਾਂ ਨਾਲੇ ਤੁਹਾਨੂੰ ਝਾੜ ਅੱਜ ਵੀ ਕਿਵੇਂ ਰਿਹਾ। ਅੱਜ ਤਰੀਕ 12 ਤਰੀਕ, ਚੌਥਾ ਮਹੀਨਾ 2025। ਫਿਰ ਇੱਧਰ ਆਪਾਂ ਨੇ ਵਾਹਣ ਵੱਢਿਆ ਬਾਈ, ਇਹ ਵਾਹਣ ਆਪਾਂ ਨੇ 327 ਵੱਢਿਆ, ਇਹਦੇ ਵਿੱਚੋਂ ਆਪਣੇ ਕਿੱਲੇ ਦੇ ਵਿੱਚੋਂ ਦੋ ਟੈਂਕ ਹੋ ਗਏ ਨੇ, 1.75 ਟੈਂਕ। ਹਾਂ, ਬਾਕੀ ਥੋੜ੍ਹੀ ਜਿਹੀ ਨਰਮਾਈ ਵੀ ਹੈਗੀ ਆ, ਹਲੇ ਕਣਕਾਂ ਅਸਲ ਪੱਕੀਆਂ ਨਹੀਂ ਹੈਗੀਆਂ। ਤੇ ਬਾਕੀ ਇਹਦੇ ਵਿੱਚ ਦੇਖਦੇ ਹਾਂ ਵੀ ਕੀ ਪ੍ਰੋਜੈਕਟ ਆ, ਕੀ ਗੱਲਬਾਤ ਆ। ਮਸ਼ੀਨ ਚੱਲ ਰਹੀ ਆ ਆਪਣੀ। ਪਤਾ ਲੱਗੂ ਕਦੋਂ ਕੁ ਟੈਂਕ ਭਰਦਾ।
ਹਾਂਜੀ ਬਾਈ ਜੀ, ਟੈਂਕ ਭਰਨ ਵਾਲਾ। ਵੈਸੇ ਝਾੜ ਬਹੁਤ ਵਧੀਆ ਲੱਗਦਾ ਇਸ ਵਾਰ। ਕਣਕ ਮੋਟੀ ਆ, ਪਰ ਕਣਕ ਦੇ ਵਿੱਚ ਨਰਮਾਈ ਬਹੁਤ ਜ਼ਿਆਦਾ ਆ ਵੀਰੇ। ਵੈਰਾਈਟੀ ਆਪਣੀ ਇਹ 222 ਆ, 5 ਨਵੰਬਰ ਦੀ ਬਿਜਾਂਤ ਕਰੀ ਹੋਈ ਆ। ਅੱਜ ਤੁਹਾਨੂੰ ਦੱਸ ਦਾਂਗੇ ਝਾੜ ਬਾਰੇ। ਤੇ ਟੈਂਕ ਮੈਨੂੰ ਲੱਗਦਾ ਵੀ ਲਵੇ ਲੱਗ ਗਿਆ। ਤੇ ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਤੁਹਾਡੇ ਏਰੀਏ ਵਿੱਚ ਝਾੜ ਕਿਵੇਂ ਰਿਹਾ 222 ਦਾ। 327 ਬਾਰੇ ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ ਵੀ ਉਹ 1.75 ਟੈਂਕ ਹੋਏ ਨੇ ਕਿੱਲੇ ਦੇ ਵਿੱਚੋਂ। ਤੇ ਆਹ ਵੀਰੇ ਝਾੜ, ਫੁੱਲ ਝਾੜ ਆ ਆਪਣਾ ਇਹਦਾ 222 ਦਾ। ਆਪਣਾ ਵੀਰੇ 1.5 ਟੈਂਕ ਨਿਕਲਿਆ ਕਿੱਲੇ ਚੋਂ।